ਹਾਂਜੀ ਦੋਸਤੋ, ਕੀ ਹਾਲ ਆ ਜੀ? Welcome ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਸੀਗਾ ਆਪਣਾ ਸ਼ੂਟ ਦਾ ਦੂਜਾ ਦਿਨ ਤੇ ਅੱਜ ਆਪਾਂ ਸ਼ੂਟ ਕਰਾਂਗੇ ਜੀ ਬਰਾਤ। ਤੇ ਆਪਾਂ ਹੋ ਗਏ ਰੈਡੀ ਸ਼ੈਡੀ, ਘਰੇ ਪਾਰਟੀ ਦੇ ਜਿਹੜੇ ਕਸ ਵਿਆਹ ਵਾਲੇ ਘਰੇ ਪਹੁੰਚ ਗਏ ਸੀਗੇ। ਤੇ ਪਹਿਲਾਂ ਆਪਾਂ ਜਾ ਕੇ ਕਰਵਾਈ ਜਿਹੜੀ ਨਹਾਈ ਧੋਈ ਦੀ ਤਿਆਰੀ, ਤੇ ਪਹਿਲਾਂ ਬਣਾਈ ਉਹਨਾਂ ਨੇ ਰੰਗੋਲੀ, ਤੇ ਉਸ ਤੋਂ ਬਾਅਦ ਜਿਹੜੀ ਨਹਾਈ ਧੋਈ ਵਟਣਾ ਲਗਾਇਆ ਗਿਆ। ਤੇ ਮਾਤਾ ਹੋਰੀਂ ਇੱਧਰ ਗੀਤ ਗਾ ਰਹੀਆਂ ਸੀਗੀਆਂ, ਤੇ ਆਪਾਂ ਮਾਤਾ ਹੋਰਾਂ ਦੇ ਜਿਹੜੇ ਲੋਕ ਗੀਤ ਕੀਤੇ ਜੀ ਆਪਾਂ ਰਿਕਾਰਡ, ਤੇ ਮਾਤਾ ਤੋਂ ਸੁਣੇ ਲੋਕ ਗੀਤ। ਤੇ ਬਾਈ ਦੇ ਜਿਹੜਾ ਬਟਨਾ ਲਾ ਚੁੱਕੇ ਸੀ, ਤੇ ਮਾਤਾ ਨੂੰ ਮੈਂ ਕਿਹਾ, ਮਾਤਾ ਵੀਡੀਓ ਬਣਾ ਰਹੇ ਹਾਂ ਤੁਹਾਡੀ ਤੇ ਤੁਸੀਂ ਲੋਕ ਗੀਤ ਸੁਣਾਓ। ਤੇ ਮਾਤਾ ਨੇ ਆਪਾਂ ਨੂੰ ਲੋਕ ਗੀਤ ਵੀ ਸੁਣਾਏ, ਤੇ ਜਿਹੜੇ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਦੋਸਤੋ। ਤੇ ਕਿਵੇਂ ਲੱਗੇ ਦੋਸਤੋ ਤੁਹਾਨੂੰ ਲੋਕ ਗੀਤ, ਦੱਸੋ ਕਮੈਂਟ ਕਰਕੇ। ਤੇ ਉਸ ਤੋਂ ਬਾਅਦ ਵਿਆਹ ਵਾਲੇ ਮੁੰਡੇ ਤੇ ਆਪਾਂ ਬੰਨ੍ਹਣੀ ਸੀ ਪੱਗ, ਤੇ ਪੱਗ ਪੂਣੀ ਕਰਕੇ ਆਪਾਂ ਮੁੰਡੇ ਤੇ ਬੰਨ੍ਹੀ ਪੱਗ ਵੀ। ਤੇ ਉਸ ਤੋਂ ਬਾਅਦ ਸ਼ੇਰਵਾਨੀ ਪਵਾਈ ਮੁੰਡੇ ਦੇ, ਉਸ 'ਤੇ ਕਰਾਏ ਦੋ ਤਿੰਨ ਪੋਜ, ਤੇ ਹੋ ਗਏ ਆਪਾਂ ਰਵਾਨਾ ਬਰਾਤ ਲਈ। ਤੇ ਇਹ ਅਸੀਂ ਬੈਠ ਗਏ ਸੀਗੇ ਗੱਡੀ ਦੇ ਵਿੱਚ ਟਵੈਰਾ ਦੇ। ਤੇ ਦੋਸਤੋ, ਇੱਥੇ ਆਪਣਾ ਇਹਨਾਂ ਨੇ ਧਿਆ ਕੇ ਆਪਣੇ ਪੀਰ ਨੂੰ ਤੇ ਚੱਲ ਪਏ। ਤੇ ਆਹ ਦੋਸਤੋ ਫੁੱਲਾਂ ਵਾਲੀ ਗੱਡੀ ਜਿਹੜੀ ਬਾਈ ਨੇ ਵਿੱਚ ਬੈਠ ਕੇ ਬਾਈ ਨੇ ਜਾਣਾ ਸੀਗਾ। ਤੇ ਜਲਦ ਹੀ ਆਪਾਂ ਜਿਹੜਾ ਪਹੁੰਚ ਗਏ ਸੀਗੇ ਬਰਾਤ ਵਾਲਿਆਂ ਦੇ ਘਰੇ, ਤੇ ਆਪਣਾ ਉੱਥੇ ਜਿਹੜਾ ਨਾ ਠੰਡਿਆਂ ਨਾਲ ਕੀਤਾ ਸਵਾਗਤ। ਤੇ ਉਸ ਤੋਂ ਬਾਅਦ ਠੰਡੇ ਪੱਤੇ ਪੀ ਕੇ ਤੇ ਆਨੰਦ ਕਾਰਜ ਕਰਵਾਏ। ਆਨੰਦ ਕਾਰਜ ਕਰਵਾ ਕੇ ਅਸੀਂ ਕਰਵਾਏ ਪੋਜ, ਪੋਜ ਕਰਵਾ ਕੇ ਤੇ ਪਹੁੰਚ ਗਏ ਸੀ ਦੁਬਾਰਾ ਟੈਂਟ ਦੇ ਵਿੱਚ। ਤੇ ਉੱਥੇ ਕਰ ਰਹੇ ਸੀਗੇ ਸਾਰੇ ਡਾਂਸ, ਤੇ ਆਪਾਂ ਡਾਂਸ ਵੀ ਸ਼ੂਟ ਕੀਤਾ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਿਆ। ਤੇ ਕਾਫੀ ਟਾਈਮ ਦੇਰ ਤੋਂ ਬਾਅਦ ਤੇ ਕਰਵਾਈਆਂ ਗਈਆਂ ਸਲਾਮੀਆਂ, ਤੇ ਸਲਾਮੀਆਂ ਕਰਾਉਣ ਤੋਂ ਬਾਅਦ ਦੋਸਤੋ ਉਹੀ ਜਿਹੜਾ ਭਾਵੁਕ ਪਲ ਹੈ ਨਾ ਡੋਲੀ ਦਾ, ਤੇ ਜਿਹੜਾ ਕਿ ਹਰ ਇੱਕ ਮਾਂ ਪਿਓ ਲਈ ਜਿਹੜਾ ਬਹੁਤ ਭਾਵੁਕ ਪਲ ਹੁੰਦਾ। ਤੇ ਦੋਸਤੋ ਡੋਲੀ ਤਰ ਕਰਕੇ ਤਿਆਰ ਤੇ ਆਪਾਂ ਪਹੁੰਚ ਗਏ ਸੀਗੇ ਘਰੇ। ਉੱਥੇ ਕੀਤਾ ਮਾਤਾ ਨੇ ਪਾਣੀ ਵਾਰਨਾ, ਤੇ ਉਸ ਤੋਂ ਬਾਅਦ ਜਿਹੜੇ ਬੱਚੇ ਸੀਗੇ ਜਿਹੜੇ ਆਪਣੀ ਚੌੜ ਮਸਤੀ ਕਰ ਰਹੇ ਸੀਗੇ। ਤੇ ਦੋਸਤੋ, ਆਪਾਂ ਦਾ ਜਿਹੜਾ ਜਿਹੜਾ ਫੰਕਸ਼ਨ ਸੀ ਉਹ ਬਹੁਤ ਇੰਜੋਏ ਕੀਤਾ। ਜੇਕਰ ਤੁਸੀਂ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਦੋਸਤੋ ਆਪਣੇ ਜਿਹੜੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਆਪਣੇ ਕੀਮਤੀ ਕਮੈਂਟ ਜ਼ਰੂਰ ਕਰੋ ਦੋਸਤੋ। ਤੇ ਕਾਫੀ ਟਾਈਮ ਤੋਂ ਬਾਅਦ ਆਪਾਂ ਸ਼ੂਟ ਕਰਕੇ ਪਹੁੰਚ ਗਏ ਸੀਗੇ ਘਰੇ।